ਚਾਰ ਤਾਂ ਪੂਰੇ ਵੀ ਨਹੀਂ ਹੋਏ।
ਵੀਡੀਓ ਦੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਪਹੁੰਚਿਆ ਪਿੰਡ ਸੰਗਤਪੁਰਾ, ਜ਼ਿਲ੍ਹਾ ਸੰਗਰੂਰ। ਲਖਵਿੰਦਰ ਬਾਈ ਨਾਲ ਕਰਵਾਨੇ ਆ ਗੱਲਬਾਤ। ਇੱਕ ਦੂਜੇ ਸੂਏ ਤੇ ਇੱਕ ਪਹਿਲੇ ਸੂਏ ਝੋਟੀ ਦਿਖਾਵਾਂਗੇ। ਦੂਜੇ ਸੂਏ ਝੋਟੀ ਜਿਹੜੀ ਚਾਰ ਦੰਦ ਤੇ ਝੋਟੀ ਦੀ ਕੁਆਲਿਟੀ ਚੈੱਕ ਕਰੀਓ ਤੇ ਝੋਟੀ ਨੂੰ ਦੇਖੀਓ ਵੀਰੇ, ਕੀ ਰੁਤਬਾ, ਕੀ ਚੀਜ਼ ਹੈ ਝੋਟੀ। ਥੱਲੋਂ ਤਾਂ ਬਸ ਕਹਿਣ ਦੀਆਂ ਗੱਲਾਂ ਨੇ ਕਿ ਹਾਂ ਸਾਡੀ ਹਰੇਕ ਦੀ ਝੋਟੀ ਹੈ। ਕੱਦ ਜ਼ਰੂਰ ਕੱਟੀ ਦਾ ਦਰਮਿਆਨਾ ਵੀਰੇ, ਚਾਰ ਦੰਦ ਹੈ, ਮੂੰਹੋਂ ਚਾਰ ਦੰਦ ਕੱਢਦੀ ਹੈ। ਅੱਜ ਜੀ ਗੱਲਬਾਤ ਕਰਵਾਨੇ ਆ ਲਖਵਿੰਦਰ ਬਾਈ ਨਾਲ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਕੈ ਦਿਨਾਂ ਦੀ ਸੂਈ ਹੋਗੀ, ਜਾਣਕਾਰੀ ਦਿਓ ਵੀਰੇ ਮੱਝ ਦੀ।
ਇਹ ਬਈ ਅੱਜ ਨੂੰ ਪੰਜਵਾਂ ਛੇਵਾਂ ਦਿਨ ਹੈ ਸਾਰਾ।
ਪੰਜਵਾਂ ਛੇਵਾਂ ਦਿਨ ਸੂਈ ਨੂੰ ਵੀਰੇ। ਆਹ ਕਟਰੂ ਹੈ, ਦੇਖ ਲਓ, ਆਹ ਕਟਰੂ ਤੇ ਵੀ ਧਿਆਨ ਮਾਰ ਲਓ ਤੁਸੀਂ, ਆਪੇ ਜਾਇਜ਼ ਲਾ ਸਕਦੇ ਹੋ।
ਕੱਟੀ ਹੈ ਮਗਰ ਬਈ।
ਕੱਟੀ ਹੈ ਵੀਰੇ ਥੱਲੇ, ਠੀਕ ਹੈ।
ਕੱਟੀ ਵੀ ਆਪਣੇ ਸਾਨ ਦੀ ਹੈ ਬਈ।
ਇਹ ਆਪਦੇ ਇਹਦੇ ਲਈ ਜਿਹੜਾ ਬੁੱਢੇ ਖੇੜੇ ਵਾਲੇ ਦਾ ਬੱਚਾ, ਉਹ ਸਾਨ ਦੀ ਕੱਟੀ ਹੈ ਵੀਰੇ ਥੱਲੇ।
ਆ ਦੇ।
ਤੇ ਹੁਣ ਆ ਝੋਟੀ ਕਨੀਓ ਝੋਟੀ ਦੇਖ ਲਓ ਵੀਰੇ, ਝੋਟੀ ਨੂੰ ਥੱਲੋਂ ਉੱਤੋਂ ਤੇ ਝੋਟੀ ਗੱਲਬਾਤ ਹੈ ਵੀਰੇ ਕੁਛ ਹੈਗੀ ਹੈ, ਥਣਾਂ ਦਾ ਗੈਪ, ਪਿੱਠ ਪੁੜੇ ਦੀ ਜਮਾ ਓਕੇ ਹੈ ਵੀਰੇ।
ਚਲ
ਸਿੰਗ ਜ਼ਰੂਰ ਝੋਟੀ ਨੇ ਥੋੜਾ ਜਿਹਾ ਮੋੜਿਆ ਨਹੀਂ ਹੈਗਾ, ਨਹੀਂ ਹੋਰ ਝੋਟੀ 'ਚ ਕੋਈ ਉਂਗਲ ਧਰਾਣ ਵਾਲੀ ਜਗ੍ਹਾ ਨਹੀਂ ਹੈਗੀ। ਲੈ ਵੀਰੇ ਥੋੜੀ ਜਿਹੀ ਖੋਲ ਕੇ ਤੋਰ ਦੇ ਉਧਰ ਨੂੰ, ਇੱਧਰਲੇ ਪਾਸੇ ਬਣਾਈ ਮੋੜ ਦੇ ਵੀਰੇ।
ਚੱਲ ਪੁੱਤ।
ਆਹ ਦੇਖੋ ਵੀਰੇ, ਤੁਸੀਂ ਦੇਖਿਆ ਤੇ ਝੋਟੀ ਵੀਡੀਓ 'ਚ ਤੁਹਾਨੂੰ 19 ਲੱਗੂਗੀ ਵੀਰੇ, ਗਰਾਊਂਡ 'ਚ ਆ ਕੇ 21 ਹੈ ਝੋਟੀ। ਤੇ ਦੁੱਧ ਵੀਰੇ ਕਿੰਨਾ ਤਿਆਰ ਹੈ ਇਹਦੇ ਥੱਲੇ?
ਦੁੱਧ ਦਾ ਬਾਈ ਯਾਰ ਲਾ ਵੀ 4.5 ਤੋਂ 5 ਲੀਟਰ ਆਪਾਂ ਚਵਾਈ ਕਰਦਾ ਬੱਚੇ ਨੂੰ ਛੱਡ ਕੇ।
ਬੱਚੇ ਨੂੰ ਛੱਡ ਕੇ ਮੰਨ ਕੇ ਚਲੋ 12 ਲੀਟਰ ਵਾਂਗੂ ਦੁੱਧ ਤਿਆਰ ਹੈ ਝੋਟੀ ਥੱਲੇ।
ਹਾਂ, ਨਹੀਂ ਵੱਧ ਹੋਣਾ ਵੀਰੇ।
12 ਤੋਂ ਪਲੱਸ ਹੈ, ਠੀਕ ਹੈ ਜੀ।
ਹਾਂ, ਪਲੱਸ ਹੈ ਤੇ 14.5 ਹੋ ਜੇ, 15 ਹੋ ਜੇ, ਇੱਥੇ ਦੁੱਧ ਤਿਆਰ ਹੋ।
5 ਦਿਨਾਂ ਦੀ ਸੂਈ ਥੱਲੇ ਵੀਰੇ, ਬਸ ਦੁੱਧ ਬਹੁਤ ਆ ਯਾਰ ਤੇਰੇ।
ਹਾਂ, 5-6 ਦਿਨਾਂ ਦੇ ਬਾਈ ਆਪਣੇ ਸਾਰੀ ਕਰਦੀ ਨੇ। ਇਹ ਵੀ ਕਰ ਰਹੀ ਹੈ ਬਾਈ, ਪਹਿਲਣ ਕਰ ਗਈ ਦੀ ਇਹਨਾਂ ਦਾ ਆਪਣੇ ਦੁੱਧ ਦਾ ਬਾਈ ਯਾਰ ਉਹ ਸੇਵਾ ਤੇਰੇ ਸਾਹਮਣੇ ਹੋਊਗਾ।
ਅੱਛਾ ਜੀ, ਦੁੱਧ ਬਹੁਤ ਆ ਝੋਟੀ, ਜਿਵੇਂ ਕੱਦ ਨਹੀਂ ਹੈਗਾ ਝੋਟੀ ਦਾ, ਲੰਬੇਟ ਪੂਰੀ ਹੈ ਵੀਰੇ। ਤੇ ਬਾਕੀ ਥੱਲੋਂ ਤਾਂ ਝੋਟੀ ਅੱਖਾਂ ਮਚਾਂਦੀ ਐਂ ਲੱਗਦਾ ਵੀ ਚੌਥੇ ਪੰਜਵੇਂ ਸੂਈ ਵਾਲੀ ਮੱਝ ਦੀ ਲਿਓਟੀ ਹੁੰਦੀ ਹੈ ਨਾ, ਉਹ ਲਿਓਟੀ ਹੈ।
ਇਹ ਇਹਦੀ ਮਾਂ ਖਰੀਦੀ ਦੀ।
ਲਵੇ ਕਰਕੇ ਲਿਓਟੀ ਦਿਖਿਆ ਮੱਝ ਦੀ ਵੀਰੇ, ਮੂੰਹ ਪੱਖੋਂ ਸਿੰਗਾ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ। ਚਲੋ ਹੁਣ ਦਿਖਾ, ਦੰਦ ਦਿਖਾਏਂਗੇ ਵੀਰੇ, ਚਾਰ ਦੰਦ ਥੋੜਾ ਜਿਹਾ ਕੋਸ਼ਿਸ਼ ਕਰ ਲੈ ਕਿ ਦਿਖਾ ਦੇ ਵੀਰੇ।
ਹਾਂ, ਦੰਦ ਦਿਖਾ ਦੇ। ਹਾਂ, ਦਿਖਾ ਦੇ।
ਨਹੀਂ ਵੀਰੇ ਦੀ ਗਾਰੰਟੀ ਹੋਊਗੀ ਬਾਈ ਦੰਦਾਂ ਦੀ ਵੀ ਚਾਰ ਦੰਦ ਆ ਇਹ।
ਕਰੋ ਚੈੱਕ ਵੀ ਲੈ। ਦੋ ਹੀ ਨੇ, ਚੌਥੇ ਪੂਰੇ ਕਰਦੀ ਹੁੰਦੀ ਹੈ, ਦੇਖੋ।
ਨਾ ਵੀਰੇ ਛਿੱਗੀ ਹੋ ਰਹੀ ਹੈ, ਛਿੱਗੀ ਹੋ ਰਹੀ ਹੈ ਵੀਰੇ।
ਛਿੱਗੀ ਰਹੀ ਹੈ। ਆ ਇੱਧਰੋਂ ਛੋਟੇ ਨੇ ਬਾਈ, ਇੱਧਰੋਂ ਆ।
ਨਾ ਉਹ ਤੋੜ ਲਈ ਹੈ, ਹਾਂ ਛਿੱਗੀ ਹੋ ਰਹੀ ਹੈ ਵੀਰੇ।
ਅੱਛਾ, ਆ ਹਿਸਾਬ ਨਾਲ ਅਸੀਂ ਲਾਏ ਤੇ ਬਾਈ।
ਨਾ ਨਾ ਛਿੱਗੀ ਹੋ ਰਹੀ ਹੈ ਵੀਰੇ। ਦੇਖਿਆ ਜੀ ਉਤਲਾ ਕਿਹੜਾ ਤੋੜ ਰਹੀ ਹੈ।
ਨਹੀਂ ਆ ਦਿਖਾ ਥੋੜਾ ਇੱਧਰਲੇ ਛੋਟਾ ਭਰੀ ਨਾ, ਇੱਧਰਲੇ ਪੂਰੇ ਨਹੀਂ ਹੋਏ।
ਮੈਂ ਹੋਰ ਨੂੰ ਦਿਖਾਈ ਜੋ, ਕਹਿੰਦੇ ਚਾਰ ਦੰਦ ਹੈ ਦੱਸਣ ਲੱਗੇ।
ਚੱਲ ਛੱਡ ਖੜਾ ਵੀਰੇ ਆ ਕੇ।
ਹਲੇ ਆ ਛੋਟੇ ਪਏ ਨੇ ਦੰਦ ਨਾ।
ਚਾਰ ਦੰਦ ਹੈ ਵੀਰੇ, ਚਾਰ ਹੈ।
ਚਾਰ ਹੈ ਵੀਰੇ।
ਹਾਂ।
ਦੋ ਸਾਈਡਾਂ ਵਾਲੇ ਛੋਟੇ ਨੇ ਨਾ।
ਜਿਹੜੀ ਪਹਿਲੇ
ਛੇ ਤਾਂ ਹਲੇ ਦੰਦ ਆਏ ਨਹੀਂ ਵੀਰੇ ਦੇ।
ਹਾਂਜੀ, ਤੇ ਹੁਣ ਦਿਖਾ ਰਹੇ ਵੀਰੇ ਤੁਹਾਨੂੰ ਹੀਰਾ, ਦੋ ਦੰਦ ਕੱਟੀ ਹੈ ਜਮਾ ਵੀਰੇ, ਦੋ ਦੰਦ ਕੱਢਦੀ ਹੈ ਹਲੇ। ਤੇ ਇਹਦੀ ਬਣਤਰ ਤੇ ਇਹਦੀ ਥੱਲੋਂ ਚੀਜ਼ ਦੇਖੋਗੇ ਨਾ, ਝੋਲੀ ਝਾਲੀ ਦੇਖੋਗੇ ਤਾਂ ਬਸ ਰਹਿਣੇ ਦੋ ਗੱਲਾਂ ਵੀਰੇ। ਟੌਪ ਦੀ ਹੈ, ਥੱਲੋਂ ਥਣਾਂ ਦਾ ਗੈਪ, ਕੱਲਾ ਕੱਲਾ ਥਣ ਵੀਰੇ ਜਮਾ, ਸਿੰਗਾ ਪੱਖੋਂ ਵੀ ਸੋਹਣੀ ਹੈ ਵੀਰੇ ਜਮਾ, ਕੋਈ ਕਮੀ ਨਹੀਂ ਹੈਗੀ ਝੋਟੀ 'ਚ। ਨਾ ਵੀਰ ਨੇ ਨਵਾਈਆਂ ਧਵਾਈਆਂ, ਨਾ ਤੇਲ ਲਾਇਆ, ਚਮਕ ਧਮਕ ਕੁਛ ਨਹੀਂ ਕਰੀ ਵੀਰੇ, ਜਮਾ ਨਾਰਮਲ ਵੀਡੀਓ ਬਣਾ ਰਹੇ ਆ ਵੀਰ ਦੇ ਘਰੋਂ।
ਇਹ ਰੀਜਨਲ ਦੁੱਧ ਦੀਆਂ ਮੱਝਾਂ ਨੇ ਬਾਈ।
ਰੀਜਨਲ ਦੁੱਧ ਹੁੰਦਾ ਜਿਹੜਾ ਉਹ ਹੈ। ਲੈ ਵੀਰੇ, ਇਹਨੂੰ ਤੋੜ ਕੇ ਥੋੜੀ ਜਿਹੀ ਦਿਖਾ ਦੇ, ਕਮੂਰੀ ਪਾਣੀ ਪਊ ਇਹਦੇ।
ਇਹ ਭੱਜੂਗੀ ਯਾਰ, ਡਰਦੀ।
ਭੱਜੂਗੀ। ਚੱਲ ਫਿਰ ਵੀਰੇ ਉਰੀ ਮਾਰ ਦੇ ਕੈਮਰਾ ਨੇ।
ਮੈਂ ਵੀਡੀਓ ਪਾ ਦੂੰ ਤੁਹਾਨੂੰ, ਤੁਸੀਂ ਐਡ ਕਰ ਦਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ।
ਹਾਂ, ਐਡ ਕਰ ਦਿਓ, ਕਿਉਂਕਿ ਡਰਦੇ ਨੇ ਡਾਕਟਰਾਂ ਕਰਕੇ ਡੰਗਰ ਨਾ।
ਠੀਕ ਹੈ, ਠੀਕ ਹੈ,
ਕੁਛ ਪਹਿਲਾਂ ਮੂੰਹ ਖੁਰਚ ਆਏ ਉਹਦੀ ਡੰਗਰ, ਉਹਦੇ ਕਰਕੇ ਥੋੜਾ ਵੱਧ ਡਰਦੇ ਨੇ।
ਠੀਕ ਹੈ ਜੀ, ਠੀਕ ਹੈ। ਆਹ ਦੋ ਝੋਟੀਆਂ ਦਿਖਾਈਆਂ ਨੇ ਤੇ ਬਾਕੀ ਉਧਰਲੇ ਡੰਗਰਾਂ ਤੇ ਵੀ ਮਾਰਦੇ, ਵੀਰ ਦਾ ਡੈਰੀ ਦਾ ਕੰਮ ਹੈ, ਉਧਰਲੇ ਡੰਗਰ ਵੀ ਦਿਖਾ ਦੇ। ਇੱਕ ਕੱਲਾ ਵੀਰ ਦੇਖੋ ਬਈ, ਇੱਕ ਕੰਮ ਕਰਨ ਵਾਲਾ ਦੁੱਧ ਦਾ ਕੰਮ ਕਰਦਾ ਵੀਰ।
ਆਪਾਂ ਨੇ 62,000 ਦੀ ਲਿਆਂਦੀ ਸੀ। ਉਹਨਾਂ ਮਹਾਰਾਜ ਕਹਿੰਦਾ ਮੈਂ ਤਾਂ ਬਹਿ ਲਾਏ ਯਾਰ।
ਬਸ ਮੋੜ ਲਿਆ, ਜਿਆਦਾ ਉਧਰ ਨਾ ਜਾ, ਇੱਧਰ ਲਿਆ। ਕੋਈ ਦੇਣੀ ਹੈ ਜੇ ਜਾਣਕਾਰੀ ਦੇਣੀ ਹੋਵੇ।
ਨਹੀਂ, ਹੋਰ ਤਾਂ ਕਈ ਬਸ ਬਾਈ ਮਿਹਨਤ ਨਾਲ ਹੀ ਹੈ ਸਾਰਾ ਕੁਝ ਯਾਰ, ਆਪੀ ਤਿਆਰ ਹੋ ਜਾਂਦੇ ਨੇ।
ਹਾਂ ਬਈ, ਬੰਦਾ ਮਿਹਨਤ ਕਰੂਗਾ ਤਾਂ ਕਾਮਯਾਬ ਹੋਊਗਾ। ਕਿਸੇ ਨੇ ਕਿਹਾ ਕਿ ਜੇ ਆਪਾਂ ਮਿਹਨਤ ਕਰਦੇ ਆ ਤਾਂ ਕਿਸਮਤ ਦੋ ਕਰਮ ਅੱਗੇ ਚੱਲਦੀ ਹੈ ਵੀਰੇ।
ਹਾਂ ਬਾਈ,
ਆਪਦੀ ਹੱਥੀਂ ਮਿਹਨਤ ਖਾਓ, ਤੁਹਾਡੀ ਕਿਸਮਤ ਕੋਈ ਨਹੀਂ ਵਿਖਾ ਸਕਦਾ ਵੀਰੇ। ਮਿਹਨਤ ਕਰਕੇ ਆਪਦਾ ਕੰਮ ਜਮਾ ਨਾਰਮਲ ਤੋਂ ਵੀਰੇ ਬਰੀਡ ਤੇ ਕੰਮ ਕਰੋ।
ਨਾਰਮਲ ਮੱਝਾਂ ਤੋਂ ਤਿਆਰ ਹੋਈਆਂ ਨੇ ਬਈ ਸਾਰੀਆਂ।
ਵੀਰ ਨੇ ਜਿਹੜਾ ਝੋਟਾ ਰੱਖਿਆ ਹੋਇਆ ਨਾ, ਉਹਦੀ ਤਾਂ ਗੱਲੇ ਅੱਤ ਹੈ ਵੀਰੇ। ਮੈਂ ਵੀ ਨਹੀਂ ਦੇਖਿਆ ਔਨ ਗਰਾਊਂਡ, ਸਾਹਨ ਇੰਨਾ ਠੰਡਾ ਤੇ ਚੀਜ਼ ਵੱਖਰੀ ਹੈ ਵੀਰੇ। ਆ ਕੇ ਇੱਕ ਵਾਰੀ ਵੀਰ ਨੂੰ ਪੱਕਾ ਮੌਕਾ ਦਈਓ ਤੇ ਉਹਦੀ ਵੀਡੀਓ ਅਪਲੋਡ ਅੱਡ ਕਰਾਂਗੇ ਵੀਰੇ। ਤੇ ਇਹ ਜਿਹੜਾ ਆਪਣਾ ਝੋਟੀਆਂ ਦੀ ਵੀਡੀਓ ਹੈ, ਝੋਟੀਆਂ ਦੀ ਵੀਡੀਓ ਹੈ ਵੀਰੇ। ਤੇ ਵੀਡੀਓ ਦੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਵੀਰੇ, ਤੇ ਜੇ ਕੋਈ ਗਲਤੀ ਹੋਏ ਅਣਜਾਣ ਬੱਚਾ ਸਿੰਘ, ਗਲਤੀ ਭੁੱਲ ਚੁੱਕ ਮਾਫ ਕਰਿਓ। ਸਤਿ ਸ੍ਰੀ ਅਕਾਲ ਜੀ।